हल्का दीनानगर पुलिस स्टेशन बरियार चौकी अधीन नऔंदे पिंड रणजीत बाग विच एक रजवाहे विचो एक नौजवान दी बोरी विच बननी हुई लाश मिलन कारण इलाके अंदर सनसनी फैलन कारण इलाके अंदर दहशत वाला माहौल दिखया जा रहा है इस संबंधी 71 कीती जानकारी अनुसार नौजवान रोहित कुमार 18 पुत्र रमेश लाल वासी दाखला वजो पहचान हुई है ਜਾਣਕਾਰੀ ਅਨੁਸਾਰ ਅੱਜ ਸਵੇਰੇ ਅਚਾਨਕ ਸੰਬੰਧਿਤ ਵਿਭਾਗ ਦੇ ਕਰਮਚਾਰੀ ਜਦ ਇਸ ਰਜਵਾਹੇ ਦੀ ਜਾਂਚ ਕਰਨ ਵਾਸਤੇ ਪਹੁੰਚੇ ਤਾਂ ਇੱਕ ਬੋਰੀ ਜਦ ਸ਼ੱਕੀ ਹਾਲਾਤਾਂ ਵਿੱਚ ਵੇਖੀ ਗਈ ਤਾਂ ਉਹਨਾਂ ਇਸ ਸੰਬੰਧੀ ਵਾਲੇ ਦੁਆਲੇ ਦੇ ਲੋਕਾਂ ਨੂੰ ਦੱਸਿਆ ਜਦ ਲੋਕ ਪਹੁੰਚੇ ਤਾਂ ਲੋਕਾਂ ਵੱਲੋਂ ਇਸ ਬੋਰੀ ਨੂੰ ਖੋਲ ਕੇ ਵੇਖਿਆ ਗਿਆ ਤਾਂ ਬੋਰੀ ਵਿੱਚੋਂ ਇੱਕ ਨੌਜਵਾਨ ਦੀ ਲਾਸ਼ ਵੇਖਣ ਨੂੰ ਮਿਲੀ ਕੀ ਲੱਗਦਾ ਸੀ ਇਹਨਾਂ ਦਾ ਮੇਰਾ ਬੇਟਾ ਜੀ ਕੀ ਕਰ ਲੂਗੀ ਜੀ ਤੇ ਪਤਾ ਨਹੀਂ ਮੈਨੂੰ ਕੋਈ ਫੋਨ ਦਾ ਦੋਸਤ ਆ ਗਿਆ ਹੈ ਕਿ ਉੱਥੇ ਰੋਣਾ ਪਿਆ ਤੇ ਕੋਈ ਕਿਨ ਚੁੱਕ ਕੇ ਲੈ ਗਏ ਚੁੱਕ ਕੇ ਲੈ ਗਏ ਤੇ ਮੈਂ ਤੇ ਆਟੋ ਠੀਕ ਕਰਾਉਂਦਾ ਸੀ ਚੰਦੇ ਚੱਕ ਮੈਂ ਉੱਥੋਂ ਦੌੜ ਆਇਆ ਘਰ ਆ ਕੇ ਪੁੱਛਿਆ ਕਰ ਤੇ ਨਹੀਂ ਲੱਭਾਂ 100 ਵਾਲੇ ਬੇਲੀਆਂ ਨੂੰ ਕਿਹਾ ਉੱਤੇ ਰਸਤੇ ਤੇ ਕਿਸ ਨੂੰ ਪੁੱਛਿਆ ਤੇ ਇੱਕ ਮੁੰਡਾ ਕਹਿੰਦਾ ਮੈਂ ਦੇਖਿਆ ਇੱਕ ਮੁੰਡੇ ਨੂੰ ਖੜਦੇ ਨੂੰ ਕੋਰੀ ਚ ਪਾਏ ਦਾ ਪਤਾ ਨਹੀਂ ਕੋਣ ਆ ਕੁੜੀ ਆ ਤੇ ਮੁੰਡਾ ਵਾ ਮੈਂ ਕਿੱਧਰ ਨੂੰ ਵੇਖਦੇ ਇੱਧਰ ਨੂੰ ਮੈਂ ਪਤਾ ਕੋਣ ਆ ਕਹਿੰਦੇ ਮੁੰਡਾ ਇੱਕ ਅਸੀਂ ਫੇਰ ਮੈਂ ਕੀ ਕੀਤਾ ਵੀ ਅਸੀਂ ਉਹਨਾਂ ਦੇ ਘਰ ਚੱਲ ਗਏ ਹੌਲੀ ਹੌਲੀ ਫੋਟੋ ਕੱਟੀ ਤੇ ਘਰ ਚੱਲ ਗਏ ਘਰ ਜਾ ਕੇ ਉਹਨਾਂ ਨਾਲ ਮਾਤਾ ਨੂੰ ਪੁੱਛਿਆ ਤੇ ਦਾਦਾ ਦਾ ਕਾਲਾ ਕਹਿੰਦੇ ਸੀ ਮੇਰਾ ਮੁੰਡਾ ਜਿਹੜਾ ਨਾ ਕੱਲ੍ਹ ਗਿਆ ਹੋਇਆ ਸਵੇਰ ਦਾ ਕਾਲ੍ਹ ਗਿਆ ਹੋਇਆ ਵਾ ਠੀਕ ਹੈ ਜੀ ਚਲੋ ਠੀਕ ਆ ਉੱਥੇ ਰੋਣਾ ਪੈ ਗਿਆ ਬੰਦੇ ਇਕੱਠੇ ਹੋ ਗਏ ਗੱਲਾਂ ਕਰਦੇ ਘਰ ਤੇ ਮੜਕੇ ਜਦੋਂ ਮੁੰਡਾ ਕਹਿੰਦਾ ਮੈਂ ਫੋਨ ਕਰਤਾ ਉਹਨੂੰ ਕਿ ਤੂੰ ਕਿੱਥੇ ਆ ਜਦੋਂ ਉਹਨੂੰ ਫੋਨ ਪੁੱਛਿਆ ਉਹ ਮੁੰਡੇ ਨੂੰ ਕਹਿੰਦਾ ਕਿ ਮੈਂ ਤੇ ਮਾਸੀ ਨੂੰ ਵਿਆਹ ਹੋਇਆ ਹਾਂ ਇੱਕ ਪੁੱਤਰ ਹੈ ਤੇ ਇੱਕ ਮੇਰੀ ਬੇਟੀ ਹੈ ਕੱਲਾ ਜਾਂ ਮੇਰਾ ਪੁੱਤਰ ਕਿੰਨੀ ਉਮਰ ਸੀ 18 ਸਾਲ ਦੀ ਹੁਣ ਆ 18 ਸਾਲਾਂ ਦਾ ਸਰ ਪੁਲਿਸ ਆ ਰਹੀ ਕਿੱਥੇ ਤੇ ਪੁਲਿਸ ਆਈ ਹੈ ਜੀ ਉਹ ਲੱਗੀ ਹੈ ਕਾਰਵੇ ਤੇ ਲੱਗੇ ਹੋਏ ਆ ਉਹਨੂੰ ਨਿੱਧੌਰ ਪੱਜ ਕਰਨ ਦੇ ਆ ਜੀ ਦੇ ਖਿਲਾਫ ਤੇ ਇਨਸਾਫ ਚਾਹੀਦਾ ਪਾਪਾ ਤੇ ਜੋ ਪਾਪਾ ਨਸੀਲੀ ਹੋ ਜਾਵੇ ਇਕਲਾ ਪੁੱਤੂ ਇੱਕ ਇਨਫੋਰਮੇਸ਼ਨ ਆਈ ਸੀ ਹੁਣੇ ਥੋੜੀ ਦਰ ਪਹਿਲਾਂ ਹੀ ਸਾਡੇ ਚੌਂਕੀਂ ਜਾਜ ਨੂੰ ਵੀ ਇੱਥੇ ਇੱਕ ਡੈੱਡ ਬੋਡੀ ਪਈ ਹੈ ਅਸੀਂ ਮੌਕੇ ਤੇ ਆਏ ਆ ਇੱਕ ਲੜਕਾ ਆ ਰੋਹਿਤ ਨਾਂ ਦਾ ਉਹਦੀ ਡੈੱਡ ਬੋਡੀ ਦਾਖਲੇ ਪਿੰਡ ਦਾ ਰਹਿਣ ਵਾਲਾ ਆ ਔਰ ਜੋ ਦੱਸ ਰਹੇ ਆ ਵੀ ਉਹਦਾ ਮਰਡਰ ਕੀਤਾ ਗਿਆ ਔਰ ਉਹਦੇ ਸਿਰ ਦੇ ਵਿੱਚ ਸੱਜੇ ਪਾਸੇ ਸੱਟ ਲੱਗੀ ਹੋਈ ਆ ਬਾਕੀ ਵੈਰੀਫਾਈ ਕਰ ਰਹੇ ਆ ਔਰ ਬੰਦ ਦੀ ਕਾਰਵਾਈ ਜਾਰੀ ਕਰ ਰਹੇ ਆ ਕਿਦੇ ਪਿੰਡ ਦਾ ਦੱਸਿਆ ਜਾ ਰਿਹਾ ਜੀ ਦਾਖਲੇ ਪਿੰਡ ਦਾ ਕਿੰਨੇ ਕੇ ਸਾਲ ਉਮਰ ਹੋਈ ਉਹ ਮੁੰਡੇ ਇਹ 18 ਸਾਲ ਦੀ ਐ ਜੀ ਹੁਣ ਕੀ ਅੱਗੇ ਕਰ ਰਹੇ ਐਫਆਈਆ ਦਰਜ ਕਰਾਂਗੇ ਜੀ ਮਰਡਰ ਦੀ ਔਰ ਬਾਕੀ ਗਾਂ ਫਰਦਰ ਜਿਹੜੇ ਬੰਦਿਆਂ ਦੇ ਨਾਮ ਆਉਣਗੇ ਉਹਨਾਂ ਨੂੰ ਫੜ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ ਉਹਨਾਂ ਦੇ ਘਰ ਵਾਲੋਂ ਕੁਝ ਦੱਸਿਆ ਗਿਆ ਜੀ ਕੋਈ ਨਹੀਂ ਹਜੇ ਦੱਸ ਰਹੇ ਆ ਜੀ ਪੁੱਛ ਰਹੇ ਆ ਜੀ ਗੱਲਬਾਤ ਚੱਲ ਰਹੀ ਹੈ